ਅਸੀਂ ਇਸ ਵਕਤ ਹਲਕਾ ਸ਼ੁਤਰਾਣੇ ਦੇ ਘੱਗਰ ਦੇ ਉੱਤੇ ਖੜੇ ਹਾਂ, ਜਿੱਥੇ ਕਿ ਘੱਗਰ ਦਰਿਆ ਦਾ ਜਿਹੜਾ ਪਾਣੀ ਚਾਰ ਚੁਫੇਰੇ ਖੇਤਾਂ ਨੂੰ ਤਬਾਹ ਕਰਦਾ ਹੈ, ਪਰ ਇਸ ਵਕਤ ਜਿਹੜਾ ਘੱਗਰ ਦਾ ਲੈਵਲ ਸਹੀ ਹੈ ਔਰ ਲੋਕਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਕਿਸਾਨਾਂ ਦੇ ਸਾਹ ਸੁੱਕੇ ਹੋਏ ਨੇ, ਜਿਹੜੀ ਕਿ ਫਸਲ ਹੀ ਨਿਸਰੀ ਹੋਈ ਹੈ, ਝੋਨੇ ਦੀ ਫਸਲ ਇਸ ਵਕਤ ਜਿਹੜੀ ਕਿ ਨਿਸਰੀ ਹੋਈ ਹੈ ਔਰ ਉਹਦਾ ਕਿਸ ਤਰ੍ਹਾਂ ਨੁਕਸਾਨ ਹੋ ਸਕਦਾ ਹੈ ਜੇ ਘੱਗਰ ਇਸ ਤੋਂ ਬਾਹਰ ਆ ਜਾਂਦਾ ਹੈ ਤਾਂ। ਪਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਇਸ ਤੇ ਪੂਰੀ ਨਜ਼ਰ ਤਿੱਖੀ ਰੱਖੀ ਗਈ ਹੈ। ਜਿੱਥੇ ਘੱਗਰ ਬਾਹਰ ਆਉਣ ਦਾ ਖਤਰਾ ਬਣਿਆ ਹੋਇਆ ਹੈ, ਉੱਥੇ ਹੀ ਇਸ ਇਲਾਕੇ ਦੇ ਜਿਹੜੇ ਕਿ ਘੱਗਰ ਦੇ ਜਿੱਥੋਂ ਬੰਨ੍ਹ ਟੁੱਟਣ ਦਾ ਖਤਰਾ ਮੰਡਰਾ ਰਿਹਾ ਹੈ, ਉੱਥੋਂ ਦੇ ਲੋਕਾਂ ਵੱਲੋਂ ਵੀ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਇਹਦੇ ਉੱਪਰ ਜਿਹੜਾ ਰੋਕ ਲਾਉਣ ਵਾਸਤੇ ਜਿਹੜੇ ਵੱਡੇ ਵੱਡੇ ਥੈਲੇ ਭਰੇ ਹੋਏ ਨੇ ਮਿੱਟੀ ਦੇ ਔਰ ਮਿੱਟੀ ਦੇ ਵੀ ਪ੍ਰਬੰਧ ਕੀਤੇ ਹੋਏ ਨੇ, ਜੇ ਨੀਵਾਂ ਥਾਂ ਹੈ ਤਾਂ ਉੱਥੇ ਮਿੱਟੀ ਸੁੱਟੀ ਜਾ ਰਹੀ ਹੈ। ਅਸੀਂ ਤੁਹਾਨੂੰ ਇਸ ਵਕਤ ਦਾ ਨਜ਼ਾਰਾ ਦਿਖਾਉਂਦੇ ਹਾਂ ਕਿਸ ਤਰ੍ਹਾਂ ਘੱਗਰ ਦੇ ਹਾਲਾਤ ਨੇ ਔਰ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਔਰ ਪਿੰਡ ਦੇ ਸਰਪੰਚ ਜਾਂ ਕੋਈ ਹੋਰ ਵੀ ਇੱਥੇ ਜਿਹੜੇ ਨੇੜੇ ਲੱਗਦੇ ਜਿਹੜੇ ਕਿ ਕਿਸਾਨ ਨੇ ਉਹਨਾਂ ਨਾਲ ਵੀ ਗੱਲਾਂ ਕਰਾਂਗੇ। ਬਾਦਸ਼ਾਹਪੁਰ ਏਰੀਏ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਵੀ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇਸ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਵੀ ਸਾਹ ਤਾਂ ਸੁੱਕੇ ਹੋਣਗੇ, ਲੇਕਿਨ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ। ਪਿਛਲੇ ਸਮੇਂ ਜਿਹੜੇ ਕਿ ਬਰਸਾਤ ਪੈਣ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਇੱਥੇ ਫਸਲਾਂ ਦਾ, ਔਰ ਇਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇਹ ਬੰਨ੍ਹ ਦਾ ਜਿਹੜਾ ਕਿ ਇੰਤਜ਼ਾਮ ਵੀ ਕੋਈ ਕੀਤਾ ਜਾਂਦਾ?
ਚਲੋ ਜੀ, ਇੰਤਜ਼ਾਮ ਜੋ ਸਰਕਾਰੀ ਬੰਨ੍ਹ ਆ ਜੀ, ਬਹੁਤ ਵਧੀਆ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਜੀ। ਮੁਲਾਜ਼ਮ ਵੀ ਆ ਕੇ ਉੱਤੇ ਥੈਲੇ ਲਵਾ ਰਹੇ ਆ, ਸਰਪੰਚ ਸਾਡੇ ਬਹੁਤ ਵਧੀਆ ਜੀ ਕੰਮ ਕਰਾ ਰਹੇ ਆ। ਇਸ ਤੋਂ ਪੁਲ ਤੋਂ ਅਗਲੇ ਬੰਨੇ ਸਾਡਾ ਕੋਈ ਪ੍ਰਾਈਵੇਟ ਬੰਨ੍ਹ ਆ ਜੀ 1 ਕਿਲੋਮੀਟਰ। ਪਿਛਲੀ ਵਾਰ 23 ਦੇ ਵਿੱਚ ਉਹ ਬੰਨ੍ਹ ਰੁੜ ਗਿਆ ਸੀ ਸਾਰਾ ਜੀ, ਅਸੀਂ ਆਪ ਲਾਇਆ ਸੀ ਉਹ ਵੀ। ਹੁਣ ਵੀ ਅਸੀਂ ਉਹ ਸਾਡੇ ਕੁਛ ਜ਼ਿਮੀਂਦਾਰ ਸਹਿਯੋਗੀ ਕਰਕੇ, ਕੁਛ ਉਹ ਸੀ ਸਿਉਨੇ ਦੇ ਬੰਦੇ ਸੀ ਜੀ, ਜਿਨ੍ਹਾਂ ਦੀ ਜ਼ਮੀਨ ਆ, 6-7 ਲੱਖ ਰੁਪਈਆ ਲਾ ਕੇ ਉਹ ਬੰਨ੍ਹ ਬੰਨ੍ਹਿਆ ਜੀ। ਉਸ ਤੋਂ ਬਾਅਦ ਅਸੀਂ ਕੱਲ੍ਹ ਐਸਡੀਐਮ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕਿਹਾ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਕਿਹਾ ਵੀ ਉਸ ਤੋਂ ਅਗਲੇ ਬੰਨੇ ਵੀ ਸਾਨੂੰ ਵੀ ਚੱਲ ਥੈਲੇ ਲਾ ਦਿੱਤੇ ਜਾਣ ਜਿੰਨਾ ਕੁ ਬੰਨ੍ਹ ਮਾੜਾ, ਉਹ ਕਹਿੰਦੇ ਬੰਨ੍ਹ
ਇਹ ਤਾਂ ਹਾਲਾਤ ਬਿਲਕੁਲ ਸਹੀ ਹੈ। ਐਸਡੀਐਮ ਸਾਹਿਬ ਆਏ ਸੀ ਕੱਲ੍ਹ, ਤਾਂ ਅਜੇ ਹਾਲਾਤ ਸਹੀ ਹੈ, ਲੇਕਿਨ ਪਿਛਲੀ ਵਾਰੀ ਜਿਹੜਾ ਤੁਸੀਂ ਕੋਈ ਆਪਣੇ ਆਪ ਬੰਨ੍ਹਿਆ ਕੋਈ, ਉਸ ਨੂੰ ਦੁਬਾਰੇ ਕਿਸ ਤਰ੍ਹਾਂ ਕੋਈ ਪੁਖਤਾ ਕੀਤਾ ਗਿਆ ਜਾਂ ਨਹੀਂ?
ਨਹੀਂ, ਉਹ ਬੰਨ੍ਹ ਹੀ ਆਪਦੇ ਤੌਰ ਤੇ ਬੰਨ੍ਹਿਆ ਜੀ ਦੁਬਾਰਾ ਫੇਰ। ਕੋਈ ਸਰਕਾਰ ਵੱਲੋਂ ਕੋਈ ਉੱਤੇ ਪੈਸਾ ਨਹੀਂ ਲੱਗਾ, ਇੱਕ ਖੋਟਾ ਪੈਸਾ ਵੀ ਨਹੀਂ ਲੱਗਾ, ਨਾ ਕੋਈ ਨਰੇਗਾ ਦਾ ਥੈਲੇ ਲੱਗਾ ਜੀ ਉਹਦੇ ਉੱਤੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਹੀ ਕਰਦੇ ਵੀ ਉਹ ਜੋ ਬੰਨ੍ਹ ਲੱਗਾ ਹੈ, ਉਹਨੂੰ ਵੀ ਕੋਈ ਸਰਕਾਰੀ ਤੌਰ ਤੇ ਉਹਦੀ ਵੀ ਨਿਗਰਾਨੀ ਕੀਤੀ ਜਾਵੇ।
ਕਿੰਨੇ ਕੁ ਫੁੱਟ ਦਾ ਉਹਦੇ ਵਿੱਚ ਜਿਹੜਾ ਕਿ ਤੁਹਾਡਾ ਤੁਸੀਂ ਕਹਿੰਦੇ ਵੀ ਜਿਹੜਾ ਤੁਸੀਂ
ਉਹ ਹੈਗਾ ਜੀ ਕੋਈ ਮੇਰਾ ਖਿਆਲ 40-50 ਫੁੱਟ ਦਾ ਪਾੜ ਆ ਜੀ ਉਹ। ਉਹ ਪਿਛਲੀ ਵਾਰ ਪੈ ਗਿਆ ਸੀ, ਉਹ ਕੁਛ ਉਹਦੇ ਨਾ ਤਾਂ ਉੱਥੇ ਕੋਈ ਜਾਂਦਾ ਸੀ ਜੀ, ਕੁਛ ਸਾਡੇ ਜ਼ਿਮੀਂਦਾਰ ਜਿਹੜੇ ਭਰਾ ਉਹ ਵੀ ਕੁਛ ਸਹਿਯੋਗ ਨਹੀਂ ਸੀ ਦੇ ਰਹੇ ਉਸ ਵਿੱਚ। ਸਰਪੰਚ ਸਾਹਿਬ ਨੂੰ ਕੱਲ੍ਹ ਕਿਹਾ ਸੀ, ਉਹ ਕਹਿੰਦੇ ਵੀ ਤੁਹਾਡਾ ਚਲੋ ਮਸਲਾ ਹੱਲ ਕਰਦੇ ਹਾਂ ਜੀ।
ਕੀ ਲੱਗਦਾ ਇਸ ਵਾਰ ਵੀ ਉਹ ਨੀਵਾਂ ਹੈ ਜਾਂ ਮਿੱਟੀ ਉਹਦੇ ਦਬੀ ਹੈ? ਕੀ
ਨੀਵਾਂ ਜੀ, ਬਿਲਕੁਲ ਜ਼ਮੀਨ ਦੇ ਲੈਵਲ ਦੇ ਬਰਾਬਰ ਆ। ਬਾਕੀ ਅਗਲੇ ਬੰਨੇ ਬੰਨ ਸਹੀ ਉਹ ਬਿਲਕੁਲ ਨੀਵਾਂ ਜੀ, ਉਹਦਾ ਕੋਈ ਪੁਖਤਾ ਪ੍ਰਬੰਧ ਨਹੀਂ, ਨਾ ਉਹ ਪ੍ਰਸ਼ਾਸਨ ਹੀ ਉਹਦੇ ਵੱਲ ਕੋਈ ਖਿਆਲ ਦੇ ਰਿਹਾ ਜੀ। ਬਹੁਤ ਵਾਰੀ ਅਸੀਂ ਖਬਰ ਵੀ ਲਵਾਈ ਸੀ ਉਹਦੇ ਬਾਰੇ, ਕੋਈ ਉਹਦੇ ਬਾਰੇ ਕੁਛ ਨਹੀਂ ਹੋਇਆ।
ਕੀ ਨਾਂ ਤੁਹਾਡਾ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਜਸਵਿੰਦਰ ਸਿੰਘ, ਮੈਂ ਕ੍ਰਾਂਤੀਕਾਰੀ ਇਕਾਈ ਪ੍ਰਧਾਨ ਬਾਦਸ਼ਾਹਪੁਰ ਤੋਂ ਹਾਂ ਜੀ।
ਇਹ ਸਨ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਅੱਜ ਗੱਲਬਾਤ ਕਰ ਰਹੀਆਂ ਸੀ ਸਾਡੇ ਨਾਲ। ਅਸੀਂ ਹੋਰ ਵੀ ਗੱਲ ਕਰਾਂਗੇ, ਜਿਹੜੇ ਕਿ ਇੱਥੋਂ ਦੇ ਸਰਪੰਚ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਦਾ ਇੱਥੋਂ ਦੇ ਹਾਲਾਤ ਹੈ ਔਰ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ। ਹਾਂਜੀ, ਇਸ ਵਕਤ ਜਿੱਥੇ ਕਿ ਘੱਗਰ ਦਾ ਬੰਨ੍ਹ ਦਾ ਪ੍ਰਬੰਧ ਕੀਤਾ ਜਾ ਰਿਹਾ, ਕਿਉਂਕਿ ਕਈ ਵਾਰੀ ਕੋਈ ਖਤਰੇ ਦੀ ਘੰਟੀ ਹੁੰਦੀ ਹੈ ਜਿੱਥੇ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਜਾਂਦੀ ਹੈ ਇਹ ਬੰਨ੍ਹ ਟੁੱਟਣ ਦੇ ਨਾਲ ਘੱਗਰ ਦਾ, ਪਰ ਇਸ ਵਾਰ ਹਜੇ ਤੱਕ ਖਤਰੇ ਦੀ ਘੰਟੀ ਤੋਂ ਬਾਹਰ ਹੈ। ਪਰ ਅਸੀਂ ਇੱਥੋਂ ਦੇ ਜਿਹੜੇ ਸਰਪੰਚ ਨੇ ਔਰ ਕਿਸਾਨ ਨੇ ਉਹਨਾਂ ਨਾਲ ਵੀ ਗੱਲਾਂ ਕਰਾਂਗੇ ਕਿਸ ਤਰ੍ਹਾਂ ਦੇ ਇੱਥੇ ਮਾਹੌਲ ਹੈ ਔਰ ਜਿਹੜਾ ਕਿਸ ਤਰ੍ਹਾਂ ਕੋਈ ਖਤਰੇ ਦੀ ਘੰਟੀ ਹੈ। ਇੱਥੇ ਇਹਨਾਂ ਵੱਲੋਂ ਥੈਲੇ ਵੀ ਬੰਨੇ ਜਾ ਰਹੇ ਆ, ਜਿਹੜੇ ਕਿ ਕਈ ਵਾਰੀ ਬੰਨ੍ਹ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਪਾੜ ਪੈ ਜਾਂਦਾ ਹੈ ਤਾਂ ਉਹਨੂੰ ਰੋਕਣ ਵਾਸਤੇ ਪ੍ਰਬੰਧ ਪਹਿਲਾਂ ਹੋਣੇ ਜ਼ਰੂਰੀ ਆ। ਔਰ ਜਿਹੜੀ ਮਿੱਟੀ ਵੀ ਜਿਸ ਥਾਂ 'ਤੇ ਨੀਵਾਂ ਹੈ ਘੱਗਰ ਦਾ ਬੰਨ੍ਹ, ਉੱਥੇ ਮਿੱਟੀ ਵੀ ਸਿੱਟੀ ਜਾ ਰਹੀ ਹੈ। ਉਸੇ ਤਰ੍ਹਾਂ ਹੀ ਇਹ ਜਿਹੜੇ ਕਿ ਇੱਥੇ ਮੌਕੇ 'ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੋਏ ਨੇ, ਪਰ ਅਸੀਂ ਜਿਹੜੇ ਪਿੰਡ ਦੇ ਸਰਪੰਚ ਹੈ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ ਔਰ ਹਜੇ ਤੱਕ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਚੱਲ ਰਿਹਾ।
ਹਜੇ ਤੱਕ ਤਾਂ ਮਾਹੌਲ ਬਿਲਕੁਲ ਠੀਕ ਹੈ ਜੀ।
ਕੀ ਨਾਂ ਤੁਹਾਡਾ ਔਰ
ਬਚਿੱਤਰ ਸਿੰਘ ਬਾਜਵਾ ਅਤੇ ਹਾਂਜੀ, ਸਰਪੰਚ ਬਾਦਸ਼ਾਹਪੁਰ ਤੋਂ। ਇਹ ਮਾਹੌਲ ਬਿਲਕੁਲ ਠੀਕ ਹੈ ਜੀ। ਘੱਗਰ ਦਾ ਜਿਹੜਾ ਲੈਵਲ ਆ ਉਹ ਵੀ ਅੰਡਰ ਕੰਟਰੋਲ ਆ, ਪਾਣੀ ਵੀ ਅੰਡਰ ਕੰਟਰੋਲ ਆ, ਪਰ ਕਿਸੇ ਵੀ ਅਣਸੁਖਾਵੀ ਘਟਨਾ ਨਾ ਵਾਪਰ ਜੇ ਉਹਦੇ ਸੰਬੰਧ 'ਚ ਜਿਹੜੇ ਪ੍ਰਸ਼ਾਸਨ ਵੱਲੋਂ, ਤਹਿਸੀਲਦਾਰ ਮੈਡਮ ਵੱਲੋਂ, SDO ਸਾਹਿਬ ਵੱਲੋਂ, ਡਰੇਨ ਵਿਭਾਗ ਵੱਲੋਂ ਜਿਹੜੇ ਇਹ ਬੰਦੇ ਤੁਸੀਂ ਪਿੱਛੇ ਦੇਖੇ ਆ, ਲੇਬਰ ਲੱਗੀ ਹੋਈ ਆ ਅਤੇ ਕੁਛ ਕੁ ਬੰਦੇ ਅਸੀਂ ਪੰਚਾਇਤ ਵੱਲੋਂ ਲਾਏ ਹੋਏ ਨੇ ਸੈਂਡ ਬੈਗ ਭਰਨ ਦੇ ਲਈ ਕਿ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਵੀਕ ਪੁਆਇੰਟ ਹੈਗੇ ਆ ਬੰਨ੍ਹ 'ਚ ਜਾਂ ਕਿਤੇ ਖੱਡਾਂ ਪਈਆਂ ਨੇ, ਉੱਥੇ ਜਿਹੜੀ ਮੇਨਟੇਨੈਂਸ ਆ ਉਹ ਚੱਲ ਰਹੀ ਆ। ਬਾਕੀ ਡਰੇਨੇਜ ਵਿਭਾਗ ਤੋਂ SDO ਸਾਹਿਬ ਵੀ ਪਹੁੰਚੇ ਹੋਏ ਆ, ਉਹ ਕੋਈ 2 ਕੁ ਕਿਲੋਮੀਟਰ ਅੱਗੇ ਗਏ ਹੋਏ ਨੇ ਦੇਖਣ ਦੇ ਲਈ। ਸੋ ਸਾਰਾ ਕੁਛ ਹਜੇ ਤੱਕ ਅੰਡਰ ਕੰਟਰੋਲ ਹੈ ਜੀ।
ਕੀ ਲੱਗਦਾ ਜੇਕਰ ਬਾਈ ਚਾਂਸ ਕੋਈ ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਖਤਰੇ ਦੀ ਘੰਟੀ ਲੱਗਦੀ ਹੈ ਤਾਂ ਇਸ ਏਰੀਏ ਦੇ ਵਿੱਚ ਕਿੰਨੇ ਕੁ ਪਿੰਡ ਜਿਹੜੇ ਜਾਂ ਕਿੰਨੇ ਕੁ ਏਕੜ ਫਸਲ ਜਿਹੜੀ ਕਿ ਤਬਾਹ ਹੋ ਸਕਦੀ ਹੈ?
ਦੇਖੋ ਜੀ, ਜੇ ਤਾਂ ਨੋਰਮਲ ਜਿੱਦਾਂ ਹੁਣ ਹੈਗਾ, ਪਿਛਲੇ 15-20 ਦਿਨ ਤੋਂ ਪਾਣੀ ਇਸੇ ਲੈਵਲ 'ਤੇ ਹੀ ਚੱਲ ਰਿਹਾ ਘੱਗਰ ਦਾ, ਤਾਂ ਕਰਕੇ ਸਾਨੂੰ ਕੋਈ ਖਤਰੇ ਵਾਲੀ ਕੋਈ ਗੱਲ ਲੱਗਦੀ ਨਹੀਂ। ਪਰ ਜੇ ਪਿੱਛੋਂ ਪਾਣੀ ਕੋਈ ਜ਼ਿਆਦਾ ਹੀ ਆ ਜਾਂਦਾ ਜਾਂ ਛੱਡ ਦਿੱਤਾ ਜਾਂਦਾ ਤਾਂ ਫਿਰ ਜਿਹੜੀ ਪਿੰਡ 1, 2, 3 ਪਿੰਡ ਨਹੀਂ ਗੇ, ਫਿਰ ਤਾਂ ਬਹੁਤ ਸਾਰੇ ਪਿੰਡ, ਇਹ ਪੂਰਾ ਇਲਾਕਾ, ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹ ਪ੍ਰਭਾਵਿਤ ਹੁੰਦੀ ਹੈ, ਮਰਦੀ ਆ ਅਤੇ ਡੰਗਰਾਂ ਦਾ, ਪਸ਼ੂਆਂ ਦਾ ਚਾਰਾ, ਹੋਰ ਸਾਰਾ ਜੰਤੂ ਸਾਰਾ ਕੁਛ ਪ੍ਰਭਾਵਿਤ ਹੁੰਦਾ ਜੀ।
ਕੀ ਲੱਗਦਾ ਤੁਹਾਨੂੰ ਜਿਵੇਂ ਕਿ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਪਿੰਡਾਂ ਦੇ ਪਿੰਡ ਤਬਾਹ ਹੋਏ ਆ, ਜਿੱਥੇ ਕਿ ਅੱਜ ਇੱਥੋਂ ਵੀ ਰਾਸ਼ਨ ਵਗੈਰਾ ਸਾਰਾ ਗਿਆ ਹੈ। ਹਲਕਾ ਵਿਧਾਇਕ ਔਰ ਸਮਾਜ ਸੇਵੀ ਸੰਸਥਾਵਾਂ ਕਾਫੀ ਵੱਡੀ ਤਾਦਾਦ ਦੇ ਵਿੱਚ 5-6 ਟਰੱਕ ਭਰ ਕੇ ਲੈ ਕੇ ਗਏ ਨੇ। ਕੀ ਲੱਗਦਾ ਵੀ ਇਸ ਏਰੀਏ ਦੇ ਵਿੱਚ ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਖਤਰੇ ਦੀ ਘੰਟੀ ਜਾਂ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਤੁਹਾਨੂੰ ਸੁਝਾਅ ਦਿੱਤੇ ਜਾ ਰਹੇ ਆ?
ਜੀ, ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਜਿਹੜੀ ਆ ਤਸੱਲੀ ਦਿੱਤੀ ਜਾ ਰਹੀ ਹੈ ਅਤੇ ਉਹ ਗੇੜਾ ਵੀ ਮਾਰ ਰਹੇ ਨੇ। ਹਰੇਕ 2-3 ਘੰਟਿਆਂ ਬਾਅਦ ਉਹ ਅਪਡੇਸ਼ਨ ਲੈਂਦੇ ਨੇ, ਆ ਕੇ ਵੀ ਜਾਂਦੇ ਨੇ ਮੌਕੇ 'ਤੇ, ਅਤੇ ਉਹਨਾਂ ਵੱਲੋਂ ਸਾਨੂੰ ਸਹਿਯੋਗ ਵੀ। ਜਦੋਂ ਕਿਸੇ ਸਾਨੂੰ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਹੈ, ਮਿੱਟੀ ਦੀ, ਸੈਂਡ ਬੈਗ ਦੀ ਜਾਂ ਕੋਈ JCB ਦੀ, ਤਾਂ ਸਾਨੂੰ ਤੁਰੰਤ ਜਿਹੜੀ ਉਹ ਪ੍ਰੋਵਾਈਡ ਕਰਾਉਂਦੇ ਨੇ ਅਤੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਕੋਈ ਦਿੱਕਤ ਨਹੀਂ ਗੀ। ਅਤੇ ਸਾਨੂੰ ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਾ ਕੁਛ ਜਿਹੜਾ ਸਹੀ ਹੋਵੇ, ਪਰ ਜਿੱਥੇ ਹੁਣ ਆ ਚੁੱਕਿਆ ਉਹਨਾਂ ਲਈ ਵੀ ਸਾਨੂੰ ਅਫਸੋਸ ਵੀ ਆ, ਅਸੀਂ ਅਰਦਾਸ ਵੀ ਕਰਦੇ ਹਾਂ ਕਿ ਉੱਥੇ ਪਰਮਾਤਮਾ ਭਲੀ ਕਰਨ।
ਇਹ ਸਨ ਬਾਦਸ਼ਾਹਪੁਰ ਦੇ ਸਰਪੰਚ ਜਿਹੜੇ ਕਿ ਬਚਿੱਤਰ ਸਿੰਘ, ਜਿਹੜੇ ਕਿ ਦੱਸ ਰਹੇ ਸਨ ਕਿ ਇੱਥੇ ਇਸ ਵਕਤ ਤਾਂ ਖਤਰੇ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਘੱਗਰ ਦੇ ਪਾਣੀ ਦੀ ਬਾਹਰ ਆਉਣ ਦੀ ਹਜੇ ਤੱਕ ਕੋਈ ਉਮੀਦ ਨਹੀਂ ਹੈ, ਪਰ ਜੇਕਰ ਇਸ ਤੋਂ ਵੱਧ ਬਰਸਾਤ ਪੈ ਜਾਂਦੀ ਹੈ ਤਾਂ ਉਹ ਇੱਕ ਖਤਰਾ ਬਣ ਸਕਦਾ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਜਿੰਨੀਆਂ ਫਸਲਾਂ ਬੀਜੀਆਂ ਹੋਈਆਂ ਕਿਸਾਨਾਂ ਦੀਆਂ, ਜ਼ਿਮੀਂਦਾਰਾਂ ਦੀਆਂ, ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਤਬਾਹ ਹੋ ਜਾਂਦੀਆਂ ਹਨ। ਪਰ ਇਸ ਵਾਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਵੀ ਚੁਕੰਨਾ ਹੈ ਔਰ ਪਾਣੀ ਦਾ ਵੀ ਲੈਵਲ ਇਸ ਵਕਤ ਘੱਗਰ ਦਾ ਬਿਲਕੁਲ ਠੀਕ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੇ ਇਸ ਏਰੀਏ ਦੇ ਵਿੱਚ ਬਰਸਾਤ ਨਾ ਪਈ ਤਾਂ ਇਸ ਏਰੀਏ ਸਾਰਾ ਸੁਰੱਖਿਅਤ ਬਚਿਆ ਰਹੇਗਾ। ਘੱਗਰ ਦਾ ਪਾਣੀ ਕਿਸ ਤਰ੍ਹਾਂ ਦਾ ਲੈਵਲ ਹੈ ਔਰ ਘੱਗਰ ਦੇ ਜਿਹੜੇ ਕੀ ਹਾਲਾਤ ਹੈ ਕਿਸ ਤਰ੍ਹਾਂ ਦੇ ਨੇ, ਅਸੀਂ ਉਹ ਵੀ ਗੱਲ ਕਰਾਂਗੇ। ਔਰ ਇੱਥੇ ਜਿਹੜੇ ਆਂਢ ਗੁਆਂਢ ਦੇ ਵਿੱਚ ਕਿਸਾਨ ਨੇ ਇੱਥੇ ਰਹਿਣ ਵਾਲੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਹੈ। ਲੇਕਿਨ ਘੱਗਰ ਹਜੇ ਤੱਕ ਬਿਲਕੁਲ ਖਤਰੇ ਦੀ ਘੰਟੀ ਤੋਂ ਥੱਲੇ ਹੀ ਆ, ਪਰ ਇਸ ਦਾ ਖਤਰਾ ਜਿਹੜਾ ਕਿ ਕਿਸਾਨਾਂ ਨੂੰ ਕਾਫੀ ਬਣਿਆ ਰਹਿੰਦਾ ਹੈ ਹਰ ਵਕਤ ਹੀ, ਕਿਉਂਕਿ ਕਿਸਾਨਾਂ ਦੀ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇੱਥੇ ਫਸਲਾਂ ਮਰ ਜਾਂਦੀਆਂ ਔਰ ਘਰਾਂ ਦੇ ਵਿੱਚ ਵੀ ਨੁਕਸਾਨ ਹੁੰਦਾ ਹੈ। ਜਿਹੜਾ ਹਰਾ ਚਾਰਾ ਜਾਂ ਪੱਠੇ ਆ ਜਾਂ ਕੁਝ ਹੋਰ ਵੀ ਹੁੰਦਾ ਹੈ, ਉਹਦੇ ਵਾਸਤੇ ਵੀ ਇੱਕ ਇਹ ਖਤਰੇ ਦੀ ਘੰਟੀ ਹੁੰਦੀ ਆ। ਪਰ ਹਮੇਸ਼ਾ ਪ੍ਰਸ਼ਾਸਨ ਵੱਲੋਂ ਇੱਕ ਚੌਕਸ ਨਜ਼ਰ ਧਰੀ ਜਾਂਦੀ ਹੈ। ਪਰ ਇੱਥੇ ਜਿਹੜਾ ਇਸ ਇਲਾਕੇ ਦੇ ਵਿੱਚ ਇਹਨੂੰ ਜਿਹੜਾ ਘੱਗਰ ਦਾ ਕਿਸੇ ਪਾਸੋਂ ਬੰਨ੍ਹ ਨਾ ਟੁੱਟੇ, ਉਹਦੇ ਵਾਸਤੇ ਇਸ ਆਂਢ ਗੁਆਂਢ ਦੇ ਵਿੱਚ ਲੋਕਾਂ ਦੇ ਜਿਹੜੇ ਕਿਸਾਨਾਂ ਵੱਲੋਂ ਵੀ ਕਾਫੀ ਜ਼ਿਆਦਾ ਪ੍ਰਬੰਧ ਕਰੇ ਜਾਂਦੇ ਆ। ਪਰ ਅੱਜ ਅਸੀਂ ਗੱਲ ਕਰਾਂਗੇ ਇੱਥੇ ਜਿਹੜੇ ਲੋਕ ਇੱਥੋਂ ਦੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਹੈ ਔਰ ਕੀ ਲੱਗਦਾ ਕੋਈ ਖਤਰੇ ਦੀ ਘੰਟੀ ਆ। ਕੀ ਨਾਂ ਜੀ ਤੁਹਾਡਾ ਔਰ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਘੱਗਰ ਦੇ?
ਹਾਲਾਤ ਤਾਂ ਜੀ ਹੁਣ ਪਾਣੀ ਦੱਸਦੇ ਪਿੱਛੇ ਕਾਫੀ ਆ ਕਹਿੰਦੇ।
ਕੀ ਨਾਂ ਤੁਹਾਡਾ? ਨਾਂ ਦੱਸੋ ਪਹਿਲਾਂ।
ਬੱਗਾ ਸਿੰਘ ਜੀ।
ਬੱਗਾ ਸਿੰਘ, ਕਿਹੜਾ ਪਿੰਡ ਹੈ?
ਬਾਦਸ਼ਾਹਪੁਰਾ ਇਹ ਜੀ।
ਤੁਹਾਡਾ ਪਿੰਡ ਬਾਦਸ਼ਾਹਪੁਰ ਹੈ ਔਰ ਘੱਗਰ ਦੇ ਅੱਜ ਦੇ ਕੀ ਹਾਲਾਤ ਹੈ ਔਰ ਕੀ ਲੱਗਦਾ ਵੀ ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਘੱਗਰ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਨੁਕਸਾਨ ਕੋਈ ਹੋਇਆ ਜਾਂ ਕੋਈ ਗੱਲ?
ਨੁਕਸਾਨ ਪਹਿਲਾਂ 2023 'ਚ ਹੋਇਆ, ਬਹੁਤ ਨੁਕਸਾਨ ਹੋਇਆ ਜੀ। ਹੁਣ ਅੱਜ ਸਵੇਰ ਦਾ 3 ਫੁੱਟ ਪਾਣੀ ਚੜ੍ਹ ਚੁੱਕਿਆ ਇਹ 'ਚ। ਅੱਧਾ ਕੁ ਪਹਿਲਾਂ ਚੱਲਦਾ ਸੀ ਇਹ, ਹੁਣ ਪਿੱਛੇ ਦੱਸਦੇ ਪਾਣੀ ਕਾਫੀ ਆ। ਜੇ ਉਹ ਪਾਣੀ ਆਉਂਦਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਊਗਾ ਜੀ ਏਰੀਏ ਦਾ।
ਕੀ ਲੱਗਦਾ ਕਿੰਨੇ ਕੁ ਏਕੜ ਇੱਥੇ ਜਿਹੜੀ ਜੀਰੀ ਆ ਲੱਗੀ ਹੋਈ, ਤਾਜ਼ੀ ਲੱਗੀ ਹੋਈ ਆ, ਕਿਉਂਕਿ ਇਸ ਵਕਤ ਪੱਕੀ ਵੀ ਲੱਗ ਰਹੀ ਹੈ ਮੈਨੂੰ ਚਾਰ ਚੁਫੇਰੇ, ਕਿਉਂਕਿ ਫਸਲ ਸੌਰੀ ਬੂਰ ਆਇਆ ਹੋਇਆ ਸਾਰੀ ਦੇ ਉੱਤੇ, ਔਰ ਕਿੰਨੇ ਕੁ ਏਕੜ ਇੱਥੇ ਨੁਕਸਾਨ ਹੋ ਜਾਂਦਾ ਹੁੰਦਾ ਜਦੋਂ ਕਈ ਵਾਰੀ ਕੋਈ ਵੱਧ ਕੇ ਪਾਣੀ ਆਉਂਦਾ?
ਇੱਥੇ ਤਾਂ ਹਜ਼ਾਰਾਂ ਏਕੜ ਦਾ ਨੁਕਸਾਨ ਹੁੰਦਾ ਜੀ ਫਿਰ। ਕਾਫੀ ਪਿੰਡ ਦੇ ਸਾਰੇ ਮਾਰ ਹੇਠ ਨੇ ਇਹ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਹੁਣ ਤੱਕ ਪਹੁੰਚਿਆ ਤੁਹਾਡੇ ਕੋਲ?
ਪ੍ਰਸ਼ਾਸਨ ਨੇ ਕੱਲ੍ਹ ਅਨਾਊਂਸਮੈਂਟ ਵਗੈਰਾ ਕਰਾਈਆਂ ਜੀ। ਬਾਕੀ ਅਸੀਂ ਸਵੇਰੇ ਆਏ, ਸਵੇਰੇ ਤਾਂ ਇੱਥੇ ਕੋਈ ਹੈ ਨਹੀਂ ਸੀ, ਨਾ ਹੀ ਹੁਣ ਆਇਆ ਗਿਆ।
ਕੀ ਕਰਾਇਆ ਲਸਣ?
ਅਨਾਊਂਸਮੈਂਟ ਇਹ ਵੀ ਆਪਣਾ ਇੰਤਜ਼ਾਮ ਰੱਖੋ ਵੀ ਪਿੱਛੋਂ ਪਾਣੀ ਛੱਡਿਆ ਹੋਇਆ, ਪਾਣੀ ਆ ਸਕਦਾ ਜੀ।
ਕੀ ਨਾਂ ਤੁਹਾਡਾ ਔਰ ਕਿਹੜਾ ਪਿੰਡ ਹੈ ਤੁਹਾਡਾ? ਕੀ ਗੱਲਬਾਤ ਲੱਗਦੀ ਤੁਹਾਨੂੰ ਇੱਥੇ ਘੱਗਰ ਦੇ ਪਾਣੀ ਦੀ?
ਸਾਡਾ ਪਿੰਡ ਹਰਚੰਦਪੁਰਾ ਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ। ਤਾਂ ਹਾਲਾਤ ਦੇਖੋ ਜੀ, ਬਿਹਤਰ ਹੀ ਹੋ ਰਹੇ ਆ। ਪਾਣੀ ਤਕਰੀਬਨ ਚੜ੍ਹਦਾ ਹੀ ਆ ਰਿਹਾ ਜੀ। ਸਵੇਰ ਦਾ ਦੇਖ ਰਹੇ ਹਾਂ, ਕੋਈ 2-3 ਫੁੱਟ ਪਾਣੀ ਚੜ੍ਹ ਗਿਆ ਜੀ। ਤਾਂ ਬਾਕੀ ਅਜੇ ਕੋਈ ਇਹੋ ਜਿਹੀ ਸਥਿਤੀ ਨਹੀਂ ਹੈ ਵੀ ਪਾਣੀ ਬਾਹਰ ਨਿਕਲਣ ਵਾਲੀ ਇੱਥੋਂ ਤਾਂ ਜੀ। ਤਾਂ ਅੱਗੇ ਆਉਣ ਵਾਲੇ ਸਮੇਂ ਜੇ ਪਾਣੀ ਹੋਰ ਆਉਂਦਾ ਜੀ, ਫਿਰ ਥੋੜ੍ਹਾ ਨੁਕਸਾਨ ਹੋ ਸਕਦਾ ਜੀ। ਫਿਰ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ ਜੀ ਜਦੋਂ ਜ਼ਿਆਦਾ ਪਾਣੀ ਆ ਜਾਂਦਾ ਜੀ।
ਹੁਣ ਤੱਕ ਇਸ ਏਰੀਏ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਿ ਨਹੀਂ ਆਇਆ?
ਨਹੀਂ, ਸਾਡੇ ਹੁੰਦੇ ਤਾਂ ਹਾਲੇ ਤੱਕ ਕੋਈ ਆਇਆ ਨਹੀਂ ਜੀ।
ਕਿਉਂਕਿ ਹਜੇ ਘੱਗਰ ਦੀ ਜਿਹੜੀ ਖਤਰੇ ਦੀ ਘੰਟੀ ਆ ਉਹ ਥੱਲੇ ਆ, ਕਿਉਂਕਿ ਹਜੇ ਤੱਕ ਕੋਈ ਇਹੋ ਜਿਹਾ ਮੈਟਰ ਨਹੀਂ ਦਿਖ ਰਿਹਾ ਵੀ ਘੱਗਰ ਦਾ ਪਾਣੀ ਜਿਹੜਾ ਕਿ ਬਾਹਰ ਖੇਤਾਂ ਵਿੱਚ ਜਾਊਗਾ। ਜੇਕਰ ਪਹਿਲਾਂ ਜਾਂਦਾ ਸੀਗਾ ਤਾਂ ਕਿੰਨੇ ਕੁ ਏਕੜ ਜ਼ਮੀਨ ਇੱਥੇ ਇਹ ਜਿਹੜੀ ਕਿ ਝੋਨਾ ਲੱਗਾ ਹੋਇਆ ਜਿਹੜਾ ਉਹ ਖਰਾਬ ਹੁੰਦਾ?
ਝੋਨਾ ਜੀ ਬਾਦਸ਼ਾਹਪੁਰ ਪਿੰਡ ਹੋ ਗਿਆ ਜੀ, ਅੱਗੇ ਕਾਠ, ਸੋਨਾ, ਕਾਫੀ ਪਿੰਡ ਨੇ, ਸਾਰੇ ਪਿੰਡਾਂ 'ਚ ਪਾਣੀ ਇਹਦਾ ਖਿੰਡ ਜਾਂਦਾ ਜੀ। ਜਦੋਂ ਸਾਰੀ ਫਸਲ ਡੁੱਬ ਕੇ ਨੁਕਸਾਨ ਹੋ ਜਾਂਦਾ, ਜੀਰੀ ਮਰ ਜਾਂਦੀ ਆ। 2023 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਏਰੀਆ ਦਾ ਇਹਦਾ। ਲੋਕਾਂ ਦੇ ਮਕਾਨ ਡਿੱਗੇ ਸੀ, ਡੰਗਰ ਪਸ਼ੂ ਦਾ ਵੀ ਨੁਕਸਾਨ ਹੋਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਸਾਡੇ ਪਿੰਡ ਇੱਕ ਬੱਚੇ ਦੀ ਮੌਤ ਵੀ ਹੋਈ ਸੀ ਪਾਣੀ 'ਚ ਡੁੱਬ ਕੇ ਬਾਦਸ਼ਾਹਪੁਰ ਦੇ ਵਿੱਚ।
ਬਰਸਾਤ ਦਾ ਮੌਸਮ ਹੈ, ਕੀ ਲੱਗਦਾ ਲੋਕਾਂ ਦੇ, ਕਿਸਾਨਾਂ ਦੇ ਕਿਸ ਤਰ੍ਹਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਹੈ?
ਰੌਣਕ ਤਾਂ ਕੋਈ ਨਹੀਂ ਜੀ, ਸਾਰੇ ਨਮੋਸ਼ੀ 'ਚ ਨੇ, ਡਰ ਲੱਗਦਾ ਸਾਰਿਆਂ ਨੂੰ, ਕਰਸੇ ਹੋਏ ਨੇ ਫਸਲਾਂ 'ਤੇ, ਸਿਰੇ ਲੱਗੇ ਪਏ ਨੇ ਫਸਲਾਂ, ਨੁਕਸਾਨ ਹੁੰਦਾ ਤਾਂ ਕਿਸਾਨ ਦਾ ਔਖਾ ਹੋ ਜਾਊਗਾ ਬਹੁਤ ਜ਼ਿਆਦਾ।
ਕੀ ਲੱਗਦਾ ਕੋਈ ਬੰਨ੍ਹ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ ਵੀ ਕਿਉਂਕਿ ਜਿਹੜਾ ਇਹਦਾ ਸਾਈਡਾਂ ਉੱਚੀਆਂ ਨੀਵੀਆਂ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ?
ਬੰਨ੍ਹ ਸਰ ਇਹਦਾ ਹੈ ਨਾ, ਬੰਨ੍ਹ ਜ਼ਿਆਦਾ ਦੂਰ ਹਟ ਕੇ ਲੱਗਿਆ ਹੋਵੇ, ਢਾਏ 'ਤੇ ਬੰਨ੍ਹ ਆ, ਇਹ ਟੁੱਟ ਜਾਂਦਾ ਇਹ ਵਾਰੀ, ਜਾਂ ਤਾਂ ਹਟ ਕੇ ਹੋਵੇ ਬੰਨ੍ਹ ਥੋੜ੍ਹਾ ਜਿਹਾ ਘੱਗਰ ਤੋਂ।
2023 ਦੇ ਵਿੱਚ ਕਿੰਨੀ ਕੁ ਫਸਲ ਜਿਹੜੀ ਤਬਾਹ ਹੋਈ ਸੀਗੀ? ਕਿੱਥੋਂ ਟੁੱਟਿਆ ਸੀ
ਬੰਨ੍ਹ? ਇੱਥੋਂ ਹੀ ਟੁੱਟਿਆ ਸੀ ਜੀ, ਆਹ ਸਾਹਮਣੇ ਆ। ਹਾਂ, ਇੱਥੋਂ ਟੁੱਟਿਆ, ਸਾਰੇ ਜਾਣੀ ਕਿ ਡੈਮੇਜ ਹੋ ਗਿਆ ਤਕਰੀਬਨ, ਅੱਗੋਂ ਟੁੱਟ ਗਏ ਸੀ ਪਿਛਲੇ ਪਾਸੋਂ ਇਹ।
ਤੁਹਾਡੇ ਆਈਡੀਆ ਨਾਲ ਕਿੰਨੇ ਕੁ ਏਕੜ ਇੱਥੇ ਫਸਲ ਤਬਾਹ ਹੋਈ ਹੋਊਗੀ ਜਿਹੜੀ ਜਦੋਂ ਬੰਨ੍ਹ ਟੁੱਟਿਆ ਸੀਗਾ?
ਹਜ਼ਾਰਾਂ ਏਕੜ ਦੇ ਹਿਸਾਬ ਨਾਲ ਜੀ, ਕਾਫੀ ਪਿੰਡ ਨੇ ਜੀ, ਸਾਰੇ ਪਿੰਡ ਮਾਰ ਹੇਠ ਨੇ ਇਹ।
ਕਿਉਂਕਿ ਪੰਜਾਬ ਦੇ ਵਿੱਚ ਕੁਛ ਏਰੀਏ ਦੇ ਵਿੱਚ, ਜਿਹੜੇ ਏਰੀਏ ਦੇ ਵਿੱਚ ਮਾਰੂ ਏਰੀਆ ਹੈਗਾ ਜਿੱਥੇ ਉੱਥੇ ਕਾਫੀ ਲੋਕ ਪਿੰਡਾਂ ਦੇ ਪਿੰਡ ਡੁੱਬ ਗਏ ਆ ਔਰ ਤਕਰੀਬਨ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਵੀ ਜਿਹੜੀ ਉੱਥੇ ਉਹਨਾਂ ਨੂੰ ਖਾਣ ਪੀਣ ਵਾਸਤੇ ਕੋਈ ਸਮੱਗਰੀ ਨਹੀਂ ਮਿਲਦੀ। ਇੱਥੋਂ ਸਾਡੇ ਹਲਕਾ ਵਿਧਾਇਕ ਵੀ ਇੱਥੋਂ ਕਾਫੀ ਵੱਡੀ ਤਾਦਾਦ ਵਿੱਚ ਅੱਜ ਸਮੱਗਰੀ ਲੈ ਕੇ ਗਏ ਉਹਨਾਂ ਵਾਸਤੇ।
ਹਾਂਜੀ, ਠੀਕ ਹੈ ਜੀ।
ਕੀ ਲੱਗਦਾ ਵੀ ਇਸ ਏਰੀਏ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਆ?
ਹੋ ਸਕਦੇ ਆ ਜੀ, ਜੇ ਬਰਸਾਤਾਂ ਪਈਆਂ ਤਾਂ ਹੋ ਸਕਦੇ ਨੇ ਇੱਥੇ ਜੀ ਬਿਲਕੁਲ।
ਅਸੀਂ ਇਸ ਵਕਤ ਘੱਗਰ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿ ਇਸ ਘੱਗਰ ਦੀ ਅਜੇ ਤੱਕ ਸਥਿਤੀ ਬਿਲਕੁਲ ਸਹੀ ਹੈ, ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਹਾਦਸਾ ਜਾਂ ਪਿੱਛੋਂ ਪਾਣੀ ਜਾਂ ਬਰਸਾਤਾਂ ਵੱਧ ਆ ਗਈਆਂ ਤਾਂ ਕੋਈ ਫਸਲਾਂ ਤਬਾਹ ਹੋਣ ਦਾ ਜਾਂ ਕਿਸਾਨਾਂ ਦਾ ਕੋਈ ਵੱਡੀ ਤਾਦਾਦ ਦੇ ਵਿੱਚ ਨੁਕਸਾਨ ਹੋਣ ਦਾ ਵੀ ਖਤਰਾ ਬਣ ਸਕਦਾ ਹੈ। ਮੈਂ ਹਰਭਜਨ ਸਿੰਘ ਮਹਿਰੋਕ, ਕੈਮਰਾਮੈਨ ਬਿਕਰਮਜੀਤ ਸਿੰਘ ਘੁੰਮਣ ਦੇ ਨਾਲ ਇਸ ਵਕਤ ਦੀ ਤੁਹਾਨੂੰ ਰਿਪੋਰਟ ਦਿਖਾ ਰਿਹਾ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪਲ ਪਲ ਦੀਆਂ ਹੋਰ ਵੀ ਤੁਹਾਨੂੰ ਰਿਪੋਰਟਾਂ ਦਿਖਾ।